ਸਮਝਿਆ ਨਹੀਂ? Gurbani ਦੀ ਭਾਸ਼ਾ 'ਚ ਨਹੀਂ ਮੰਨਿਆ ਜਾਂਦਾ, ਸੰਸਾਰੀ ਭਾਸ਼ਾ 'ਚ ਮੰਨਿਆ ਜਾਂਦਾ। ਸੰਸਾਰ ਮੰਨਦਾ ਨਾ ਕੋਈ ਮਾਂ ਮੰਨਦਾ ਕਾਕੀ ਮਾਤ, ਕਿਉਂਕਿ ਆਤਮਾ ਦੇ ਲੈਵਲ ਤੇ ਗੱਲ ਕਰਨਾ ਬਾਣੀ ਨੇ ਕਰਨੀ ਹੈ। ਆਤਮਾ ਦੇ ਲੈਵਲ ਤੇ ਤਾਂ ਆਤਮਾ ਤਾਂ ਆਪਣੇ ਦਾਲ ਹੈ, ਅੱਧੀ ਅੰਦਰ ਹੈ ਸਾਹ ਲੈਂਦੀ, ਅੱਧੀ ਬਾਹਰ ਹੈ। ਇਹਨਾਂ ਦਾ ਹੀ ਰਿਸ਼ਤਾ ਉਸ ਵਿੱਚ ਹੀ, ਹੋਰ ਕਿਸੇ ਨਾਲ ਇਹਦਾ ਰਿਸ਼ਤਾ ਹੀ ਨਹੀਂ। ਬਾਹਰ ਇਹਦਾ ਕਿਸੇ ਨਾਲ ਰਿਸ਼ਤਾ ਨਹੀਂ। ਆਤਮਾ ਦੇ ਦੋ ਟੁਕੜੇ ਨੇ, ਇਹਨਾਂ ਦਾ ਹੀ ਆਪਸ ਵਿੱਚ ਹੀ ਰਿਸ਼ਤਾ ਹੈ ਬਸ। ਜਿੰਨੇ ਵੀ ਰਿਸ਼ਤੇ ਕਹੇ ਨੇ ਗੁਰਦੇਵ ਨਾਲ ਕਹੇ ਹੋਏ ਨੇ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ, ਗੁਰਦੇਵ ਸਖਾ ਗਿਆਨ ਭੰਜਨ। ਉਹ ਗੁਰਦੇਵ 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 ਲਫ਼ਜ਼ ਜਿਹੜਾ ਆਇਆ ਹੋਇਆ, ਉਹ ਤੋਂ ਇਹ ਪਤਾ ਲੱਗਦਾ ਸਾਰੇ ਰਿਸ਼ਤੇ ਇਕੱਲੇ ਗੁਰਦੇਵ ਨਾਲੇ ਨੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਹੁਣ ਦੱਸੋ, ਜਿਹਨੂੰ ਮਾਤਾ ਕਹਿਤਾ, ਜਿਹਨੂੰ ਪਿਤਾ ਕਹਿਤਾ, ਬੰਧਵ ਨੂੰ ਭਰਾਤਾ ਕਿਵੇਂ ਕਹਿਤਾ? ਕੋਈ ਗੱਲ ਅਕਲ ਦੀ ਹੈ? ਕੌਣ ਮੰਨੂ ਇਹਨੂੰ ਦੁਨੀਆ ਦੇ ਵਿੱਚ? ਇਹ ਭਾਸ਼ਾ ਨੂੰ ਕਿਹੜਾ ਮੰਨੂਗਾ? ਸੰਸਾਰੀ ਭਾਸ਼ਾ ਜੇ ਹੋਵੇ ਤਾਂ ਅਕਲ ਦੀ ਗੱਲ ਹੈ ਕੋਈ ਇਹ? ਉਹ ਭਰਾਤਾ ਤਾਂ ਨਹੀਂ ਕਹਿ ਸਕਦੇ ਨਾ ਬਾਪ ਨੂੰ, ਪਿਤਾ ਔਰ ਮਾਤਾ ਦੋਏ ਨਹੀਂ ਕਹਿ ਸਕਦੇ। ਨਿਰਾਕਾਰੀ ਦੁਨੀਆ 'ਚ ਐਵੇਂ ਹੀ ਚੱਲਦੇ ਨੇ ਸਾਰੇ ਰਿਸ਼ਤੇ, ਇੱਕ ਨਾਲੇ ਨੇ ਇਹ। ਰਾਖਾ ਤੂੰ ਮੇਰਾ ਰਾਖਾ ਸਭਨੀ ਥਾਈਂ। ਉਹ ਜਿਹੜਾ ਅੰਦਰਲਾ ਅੱਧਾ ਹੈ ਨਾ, ਉਹਦੇ ਨਾਲੇ ਸਾਰੇ ਰਿਸ਼ਤੇ ਨੇ, ਹੋਰ ਕਿਸੇ ਨਾਲ ਕੋਈ ਰਿਸ਼ਤਾ ਹੀ ਨਹੀਂ ਇਹਦਾ, ਕਿਸੇ ਨਾਲ ਵੀ ਨਹੀਂ ਹੈ। ਇੱਕ ਦਾ ਨਹੀਂ ਰਿਸ਼ਤਾ ਕਿਸੇ ਨਾਲ ਹੈ ਬਸ, ਜਾਂ ਇੱਕ ਹੋ ਜਵੇ। ਇਹ ਦੋਹਾਂ ਅੱਧਿਆਂ ਦਾ ਰਿਸ਼ਤਾ, ਅੱਧਾ ਹੋ ਅੱਧਾ ਹੋ, ਇਹ ਦੋਹਾਂ ਨੇ ਇੱਕ ਹੋਣਾ ਬਸ। ਫਿਰ ਸੱਚਖੰਡ ਸਾਰੇ ਬਰਾਬਰ ਨੇ, ਹੋਰ ਕਿਸੇ ਨਾਲ ਕੋਈ ਰਿਸ਼ਤਾ ਹੀ ਨਹੀਂ, ਹੋਰ ਤਾਂ ਕੋਈ ਰਿਸ਼ਤਾ ਨਹੀਂ। ਹਾਂ,
ਅੱਖੀ ਸੂਤਕ ਵੇਖਣਾ ਪਰ ਤਰੀਐ ਪਰ ਧਨ ਨੂੰ।
ਪਰ ਤ੍ਰਿਆ ਦਾ ਮਤਲਬ ਕੀ ਹੋਇਆ? ਪਰਾਈ ਮਤ, ਤ੍ਰਿਆ ਮਤ ਹੁੰਦੀ ਹੈ। ਹੁਣ ਕਿਵੇਂ ਪਤਾ ਲੱਗਿਆ ਮਤ ਤ੍ਰਿਆ ਹੁੰਦੀ ਹੈ? ਜੋਏ ਖਸਮ ਹੈ ਜਾਇਆ ਹੈ, ਉਲਟੀ ਗੱਲ। ਜੋਏ ਇੱਕ ਔਰਤ ਨੇ ਆਪਣਾ ਖਸਮ ਪੈਦਾ ਕੀਤਾ, ਕਾਹਦੇ ਨਾਲ ਪੈਦਾ ਕਰ ਲਿਆ ਬਈ? ਬਹੁਤ ਪੁੱਠੀ ਗੱਲ ਹੈ ਬ੍ਰਹਮ ਗਿਆਨ ਦੀ, ਬਹੁਤ ਉਲਟੀ ਗੱਲ ਹੈ ਸਮਝਣੀ। ਜੋਏ ਨੇ ਔਰਤ ਨੇ ਆਪਣਾ ਪਤੀ ਪੈਦਾ ਕਰ ਲਿਆ, ਪਤੀ ਦੇ ਬਿਨਾਂ ਆਦਮੀ ਪੈਦਾ ਕਿਵੇਂ, ਉਹਦਾ ਬੱਚਾ ਕਿਵੇਂ ਪੈਦਾ ਹੋ ਗਿਆ? ਪਹਿਲੀ ਤਾਂ ਗੱਲ ਇਹ ਹੈ, ਜੇ ਬਾਣੀ ਵਿਚਾਰਦੇ ਨਾ, ਜਦ ਵਿਦਵਾਨਾਂ ਨੇ ਵਿਚਾਰੀ ਹੈ, ਮੱਤ ਮਾਰਤੀ ਕਬੀਰ ਨੇ ਪੰਡਤਾਂ ਦੀ, ਕਹਿੰਦਾ ਕਰੋ ਅਰਥ, ਬੂਝੋ ਮੋਰ ਗਿਆਨਾ, ਤਾਂ ਹੀ ਕਹਿੰਦਾ ਉਹ ਕਰੋ ਅਰਥ ਤੇ ਕਿਵੇਂ ਕਰਦੇ ਹੋ? ਗੱਲ ਸੱਚ ਹੈ, ਬਾਣੀ ਸੱਚੀ ਹੈ, ਕੋਈ ਅਰਥ ਵਿਦਵਾਨ ਕਰਕੇ ਦਿਖਾਵੇ ਜੋ ਇਹ ਖਸਮ ਜਾਏ। ਉਹ ਪਏ ਨੇ ਅਰਥ ਕੀਤੇ, ਪਤਾ ਸਾਨੂੰ ਕੀ ਕੀ ਕੀਤੇ ਨੇ ਉਹਨਾਂ ਨੇ, ਕਿਤੇ ਕਿਤੇ ਉਲਝੇ ਹੋਏ ਨੇ। ਬਿਨ ਸਰਬਣੀ ਖੀਰ ਪਿਆਇਆ। ਹੁਣ ਕੰਨਾਂ ਨਾਲ ਕੋਈ ਦੁੱਧ ਪੀਂਦਾ ਦੇਖਿਆ? ਸਰਵਣ ਤਾਂ ਕੰਨ ਹੁੰਦੇ ਨੇ, ਕੰਨਾਂ ਦੇ ਬਿਨਾਂ ਦੁੱਧ ਪਿਲਾਤਾ। ਜੇ ਕੰਨ 'ਚ ਦੁੱਧ ਪਾ ਦਈਏ ਕਿਸੇ ਦੇ, ਜਿਹੜਾ ਮਾੜਾ ਮੋਟਾ ਸੁਣਦਾ ਉਹ ਵੀ ਬੰਦ ਹੋ ਜੂ, ਕੰਨ ਰੋਗੀ ਹੋ ਜਾਣਗੇ, ਨੁਕਸਾਨ ਹੋਊਗਾ। ਇਹ ਨਿਰਾਕਾਰੀ ਦੁਨੀਆ ਦੇ ਸਰੀਰਾਂ ਦੀ ਇਦਾਂ ਹੀ ਹੁੰਦੀ ਹੈ ਗੱਲ। ਜੋਏ ਕੌਣ ਹੈ? ਜੋਏ ਬੁੱਧੀ ਹੈ। ਜਿਹੜੀ ਮੱਤ ਹੈ ਸਾਡੇ ਕੋਲ ਜੋਏ। ਜਦੋਂ ਇਹਨੇ ਬ੍ਰਹਮ ਗਿਆਨ ਲੈਂਦੀ ਲੈਂਦੀ ਨੇ ਲੈਂਦੀ ਲੈਂਦੀ ਨੇ ਮਨ ਪੈਦਾ ਹੋ ਗਿਆ। ਜਿੰਨਾ ਚਿਰ ਤਾਂ ਮਨ ਮਨ ਹੈ, ਓਨਾ ਚਿਰ ਇਹਦਾ ਬੱਚਾ ਹੈ। ਜਦ ਚਿੱਤ ਮਨ ਇੱਕ ਹੋ ਕੇ ਪੈਦਾ ਹੋਇਆ ਨਾ ਇਹ ਅੰਦਰੋਂ, ਫਿਰ ਇਹੀ ਹੈ ਬੁੱਧੀ ਦਾ ਖਸਮ ਹੈ। ਇਹ ਬੁੱਧੀ ਨੇ ਪੈਦਾ ਕੀਤਾ। ਸੂਅਟਾ ਪੜਾਵਤ ਗਨਕਾ ਤਰੀ ਤਰੀ ਕਾਹਦੇ ਗਨਕਾ ਤਰੀ ਕਿਵੇਂ?
ਤਰੀ।
ਸੁਹਾਗਣ ਹੋ ਗਈ ਔਰਤ, ਸੁਹਾਗਣ ਤਰੀ ਹੋਈ ਹੁੰਦੀ ਹੈ। ਜਿਹੜੀ ਸੁਹਾਗਣ ਨਹੀਂ ਕਾਹਦੀ ਤਰੀ ਹੋਈ ਆ? ਜਾ ਕਾ ਥਿਰ ਸੋ ਉਹਦਾ ਸੁਹਾਗ ਥਿਰ ਹੋ ਗਿਆ।
ਹਾਂ।
ਬਹੁਤ ਔਖੀ ਗੱਲ ਹੈ, ਔਖੀ ਵੀ ਨਹੀਂ ਹੈ, ਬਸ ਇਹ ਇਹ ਅਲਜਬਰਾ ਇਹੋ ਜਿਹਾ ਹੀ ਹੈ,
ਫਾਰਮੂਲੇ ਦਾ
ਇਹ ਅਲਜਬਰਾ ਇਹੋ ਜਿਹਾ ਹੀ ਹੈ, ਪੁੱਠਾ ਹੀ ਹੈ। ਸਾਰੀ ਗੱਲ ਨਿਰਾਕਾਰ ਦੀ ਦੁਨੀਆ ਦੀ ਪੁੱਠੀ ਹੈ ਸੰਸਾਰ ਨਾਲੋਂ। ਸੰਸਾਰੀ ਬੋਲੀ ਨਾ ਇੱਕਦਮ ਉਲਟਾ ਸਭ ਕੁਝ। ਬਿਨ ਸਰਬਣੀ ਖੀਰ ਪਿਆਇਆ। ਪਹਿਲਾਂ ਤਾਂ ਕੰਨਾਂ ਨਾਲ ਆਹ ਬਾਣੀ ਸੁਣੀ, ਇਹਦਾ ਸੁਣੀ ਬੁੱਧੀ ਨੇ ਆਪ ਮਨ ਨੂੰ ਪਾਸ ਔਨ ਕੀਤੀ, ਮਨ ਨੂੰ ਪੜਾਇਆ। Gurbani ਜਿਹੜੀ ਆ ਆਪਾਂ ਬੋਲਦੇ ਆ, ਇਹ ਅਕਲ ਸੁਣਦੀ ਹੈ, ਅਕਲ ਸਮਝਦੀ ਹੈ, ਮਨ ਨੂੰ ਪਾਸ ਔਨ ਕਰਦੀ ਹੈ, ਪੜਾਉਂਦੀ ਹੈ ਮਨ ਨੂੰ, ਮਨ ਨੂੰ ਸਮਝਾਉਂਦੀ ਹੈ ਨਾ, ਆਪ ਸਮਝ ਕੇ ਮਨ ਨੂੰ ਸਮਝਾਉਂਦੀ ਹੈ ਬੁੱਧੀ। ਮਨ ਮੰਨਦਾ ਨਹੀਂ ਤਾਂ ਬੁੱਧੀ ਮਨਾਉਂਦੀ ਹੈ, ਕਿਉਂਕਿ ਸਮਝਣਾ ਬੁੱਧੀ ਦਾ ਵਿਸ਼ਾ ਨਾ, ਮਨ ਨੂੰ ਮਨਾਉਣਾ ਬੁੱਧੀ ਦਾ ਵਿਸ਼ਾ।
ਇਹ ਸਰਵਣਾ ਨਾਲ ਸੁਣਦੀ ਹੈ ਬੁੱਧੀ, ਪਰ ਜਦੋਂ ਅੰਦਰ ਇੱਕ ਹੋ ਕੇ ਉੱਗਦਾ ਨਾ ਸਤਿਗੁਰ, ਉਦੋਂ ਫਿਰ ਬਿਨ ਕੰਨੀ ਸੁਣਨ ਵਾਲੀ ਗੱਲ ਆ ਜਾਂਦੀ ਹੈ, ਬਿਨ ਸਰਵਣੀ ਖੀਰ ਪਿਆ। ਸਮਝ ਲੱਗੀ ਗੱਲ ਦੀ? ਕਿੱਥੇ ਕਿੱਥੇ ਗਈ ਹੈ? ਜਦ ਜਾਇਆ ਤਾਂ ਫਿਰ ਕੰਨਾਂ ਦੀ ਲੋੜ ਨਹੀਂ, ਬਿਨ ਸਰਵਣੀ ਖੀਰ ਪਿਆ ਆ, ਫਿਰ ਡਾਇਰੈਕਟ ਜਿਹੜੀ ਧੁਰ ਕੀ ਬਾਣੀ ਨਾਲ ਸੰਪਰਕ ਹੋ ਗਿਆ ਉਹਦਾ। ਫਿਰ ਬਿਨ ਕੰਨੀ ਸੁਣਨਾ, ਅੱਖਾਂ ਬਾਝੋਂ ਵੇਖਣਾ, ਬਿਨ ਕੰਨੀ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥੀਂ ਕਰਨਾ, Nanak ਹੁਕਮ ਪਛਾਣ ਕੇ ਤਾਂ ਖਸਮੇ ਮਿਲਣਾ। ਤਾਂ ਇਹਨਾਂ ਉਤਲੀਆਂ ਪੰਕਤੀਆਂ ਦੇ ਅਰਥ ਹੋਣਗੇ ਜਾ ਕੇ। ਇਹ ਬਦਲੀ ਹੋਈ ਅਵਸਥਾ ਦੀ ਗੱਲ ਹੈ। ਹੁਣ ਉਹ ਤੁਰੀਆ ਅਵਸਥਾ ਦੀ ਗੱਲ ਹੈ, ਮੈਨੂੰ ਸਰਵਣੀ ਖੀਰ ਪਿਆ ਤਾਂ ਤੁਰੀਆ ਅਵਸਥਾ ਵਿੱਚ ਜਾ ਕੇ ਆ ਸਰੀਰ, ਉੱਥੇ ਸਰੀਰ ਦੀ ਲੋੜ ਨਹੀਂ, ਅੰਦਰਲੇ ਬਾਹਰਲੇ ਦੀ ਬਿਲਕੁਲ ਲੋੜ ਨਹੀਂ। ਫਿਰ ਸਰੀਰ ਦੀ ਲੋੜ ਹੈ ਸਿਰਫ ਇੱਕ ਹੋਣ ਤੱਕ। ਜਿੰਨਾ ਚਿਰ ਇੱਕ ਨਹੀਂ ਨਾ ਹੁੰਦਾ, ਓਨਾ ਚਿਰ ਸਰੀਰ ਦੀ ਲੋੜ ਹੈ, ਕੰਨਾਂ ਨਾਲ ਸੁਣਨ ਵਾਲੀ ਬਾਣੀ ਦੀ ਲੋੜ ਹੈ। ਇਹ ਕੋਈ ਤਾਂ ਉੱਗਵੇ ਹੀ ਹੈ ਫਿਰ ਤਾਂ ਨਾ, ਫਿਰ ਤਾਂ ਉੱਗਵੇ ਹੀ ਹੈ।
ਅੱਖੀ ਸੂਤਕ ਵੇਖਣਾ ਪਰ ਤ੍ਰਿਆ ਪਰ ਧਨ ਰੂਪ।
ਅੱਖੀ ਸੂਤਕ ਵੇਖਣਾ ਪਰਤਰੀਆ ਪਰਤਨ ਰੂਪ, ਜਿਹੜੀ ਪਰਤਰੀਆ ਦੇਖਣੀ ਹੈ ਨਾ, ਪਰਤਰੀਆ ਕੀ ਹੁੰਦੀ ਹੈ? ਮਨ ਮਤ ਪਰਤਰੀਆ। ਅੰਤਰਾਤਮਾ ਦੀ ਆਵਾਜ਼ ਸਭ ਦੀ ਇੱਕ ਹੈ, ਅੰਤਰਾਤਮਾ ਦੀ ਆਵਾਜ਼ ਸਭ ਦੀ ਇੱਕ ਹੈ, ਪਰਤਰੀਆ ਨਹੀਂ ਹੈ। ਇਹ ਇਹ ਗੁਰਮੁਖ ਦੀ ਆਵਾਜ਼ ਹੈ, ਅੰਦਰ ਅੰਤਰ ਸੰਤ ਦੀ ਆਵਾਜ਼, ਅੰਦਰਲੇ ਦੀ ਆਵਾਜ਼ ਹੈ, ਅੰਦਰ ਸਭ ਦੇ ਇੱਕ ਹੈ। ਅੰਤਰਾਤਮਾ ਦੀ ਆਵਾਜ਼ ਤਾਂ ਪਰਮੇਸ਼ਰ ਦੀ ਆਵਾਜ਼ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਸੱਚ ਦੀ ਆਵਾਜ਼ ਕਹਿ ਲਓ, ਸੱਚ ਦੀ ਹੈ। ਆ ਜਿਹੜੀ ਦੂਈ ਆਵਾਜ਼ ਹੈ ਨਾ ਮਨਮਤ ਦੀ, ਆਪ ਆਪਣੀ ਬੁੱਧ ਹੈ ਜੇਤੀ, ਇਹ ਪਰਤਰੀ ਹੈ। ਕਿੰਨੀਆਂ ਮੱਤਾਂ ਨੇ ਪਰਤਰੀਆਂ ਹੋਈਆਂ ਹੋਈਆਂ ਹੈਂ? ਉਹ ਚਾਰ ਸੌ ਚਾਰ ਚਰਿੱਤਰ ਪਰਤਰੀਆ ਦੇ ਹੀ ਨੇ, ਉਹ ਪਰਤਰੀਆ ਦੇ ਰੂਪ ਨੇ ਦਿਖਾਏ ਹੋਏ। ਪਰਤਰੀਆ ਪਰਤਨ, ਪਰਤਨ ਕੀ ਦਾ? ਪਰਤਨ ਦਾ ਮਤਲਬ ਗਿਆਨ, ਧਨ ਗਿਆਨ ਹੈ, ਨਾਮ ਧਨ। ਤ੍ਰਿਆ ਮੱਤ ਹੈ ਤੇ ਧਨ ਗਿਆਨ। ਉਹਦਾ ਰੂਪ ਜਿਹੜਾ ਦੇਖਣਾ, ਜੋ ਦਿਖਾ ਰਹੀ ਹੈ, ਜੋ ਦਰਸ਼ਨ ਕਰਾ ਰਹੀ ਹੈ ਮਤ। ਹਿੰਦੂ ਮਤ ਕੀ ਦਰਸ਼ਨ ਕਰਾ ਰਹੀ ਹੈ? ਹਿੰਦੂ ਮਤ ਵੀ ਕਰਾ ਰਹੀ ਹੈ ਨਾ। ਹਿੰਦੂ ਸਾਲਾਹੀ ਸਾਲਾਹਣ ਦਰਸ਼ਨ ਰੂਪ ਅਪਾਰ ਰੂਪ ਹੈ। ਦਰਸ਼ਨ ਕਹਿੰਦਾ ਅਪਾਰ ਰੂਪ ਹੈ, ਕਹਿੰਦੇ ਵਧੀਆ।